ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜੈ ਸ਼ੰਕਰ, ਜੈ ਨਾਗ ਦੇਵਤਾ। ਗੁੜੀਆ ਹੁਣ ਠੀਕ ਆ? ਬਿਲਕੁਲ ਠੀਕ ਆ। ਦੋਸਤੋ, ਇਹ ਗੁੜੀਆ ਨੂੰ ਸੱਪ ਕੱਟਿਆ ਸੀ ਕਰੈਤ, ਪਰ ਹਾਲਤ ਭਾਜੀ ਬੜੀ ਮਾੜੀ ਰਹੀ ਗੁੜੀਆ ਦੀ।
ਹਾਂਜੀ, ਬੜੀ।
ਇੱਕ ਵਾਰੀ ਆਸ ਲਾਤੀ ਤੁਸੀਂ ਤੁਸੀਂ ਕੀ ਸਾਰੇ ਟੱਬਰ ਦੇ ਹੀ ਲਾਤੀ।
ਲਾਤੀ। ਲਾਤੀ, ਲਾਤੀ ਪੂਰੇ।
ਜਿਹੜਾ ਕੋਈ ਗਲੀ ਗੁਆਂਢ ਤੁਹਾਨੂੰ ਵੇਖਦਾ ਹੀ, ਉਹਨੇ ਵੀ ਇਹ ਗੱਲ ਕਹਿਤੀ ਵੀ ਨਹੀਂ।
ਹਾਂਜੀ।
ਤੇ ਜਿੱਦਣ ਮੇਰੇ ਕੋਲ ਆਏ, ਮੈਂ ਤੁਹਾਨੂੰ ਇੱਕੋ ਗੱਲ ਕਹੀ ਵੀ ਟੈਨਸ਼ਨ ਨਹੀਂ ਲੈਣੀ ਕਿ ਗੱਲ।
ਹਾਂ। ਹਾਂਜੀ।
ਤੇ ਇਹੋ ਹੀ ਤੁਹਾਨੂੰ ਕਿਹਾ ਵੀ ਬੱਚੇ ਦਾ ਹਸਪੀਟਲ ਤੋਂ ਆਉਣ ਤੋਂ ਬਾਅਦ ਚੋਂ ਵੀ ਗਲਾ ਫੜਿਆ ਜਾਣਾ, ਹੁਣ ਨਹੀਂ ਹੈਗਾ।
ਹਾਂਜੀ। ਹਮ, ਫਰਕ ਹੈ।
ਭਾਜੀ, ਉਹਦੇ ਵਿੱਚ ਸੱਪ ਦਾ ਜ਼ਹਿਰ ਬੜਾ ਹੈਵੀ ਹੁੰਦਾ ਵਾ, ਇਹੋ ਹੀ ਆ।
ਹਾਂਜੀ।
ਪਰ ਮੈਂ ਕਈ ਮਰੀਜ਼ ਆਏ ਸੱਪ ਕੱਟਿਆ ਨੇ, ਠੀਕ ਹੋਏ ਆ, ਨਾ ਕਦੀ ਕਿਸੇ ਨੂੰ ਉਡਾ ਕੇ ਪੈਸਾ। ਜਾਂ ਭਾਜੀ ਹੁਣੀ ਆਏ ਸੀ ਉਦੋਂ ਦਵਾਈ ਲੈਣ, ਮੈਂ ਕਿਹਾ ਚਲੋ ਆਹ ਦਵਾਈ ਲੈ ਜਾਓ, ਇਸ ਤਰੀਕੇ ਨਾਲ ਪਾਉਣੀ ਆ, ਇਸ ਤਰੀਕੇ ਨਾਲ ਵਰਤਣੀ ਆ।
ਹਾਂਜੀ।
ਭਾਜੀ ਕੋਈ ਮੰਗਿਆ ਉਡਾ ਕੇ ਪੈਸਾ?
ਨਾ ਜੀ ਨਾ।
ਤੁਸੀਂ ਫਸੀ ਨੂੰ ਆਏ, ਭਾਵੇਂ ਦਸ ਹਜ਼ਾਰ ਮੰਗ ਲਿਆ, ਵੀਹ ਹਜ਼ਾਰ ਮੰਗ ਲਿਆ, ਤੁਸੀਂ ਦੇਣਾ।
ਸਹੀ ਗੱਲ ਆ।
ਦੇਣਾ ਦੇਣਾ।
ਜੇ ਕਦੀ ਕਿਸੇ ਕੋਲ ਭਾਜੀ ਉਡਾ ਕੇ ਨਹੀਂ ਪੈਸਾ ਮੰਗਿਆ।
ਨਹੀਂ ਨਹੀਂ।
ਤੇ ਦੋਸਤੋ, ਹੱਥ ਬੰਨ੍ਹ ਕੇ ਬੇਨਤੀ ਆ ਕਿ ਜੇ ਕਿਸੇ ਨੂੰ ਸੱਪ ਕੱਟਦਾ ਵਾ, ਜਾਣਾ ਤਾਂ ਤੁਸੀਂ ਇੱਕ ਡਾਕਟਰ ਕੋਲ ਹੀ ਆ, ਪਰ ਫੇਰ ਵੀ ਤੁਸੀਂ ਫੋਨ ਤੇ ਮੇਰੇ ਨਾਲ ਇੱਕ ਵਾਰੀ ਗੱਲ ਜ਼ਰੂਰ ਕਰ ਲਿਆ ਕਰੋ, ਪਚਾਨਵੇਂ ਬਾਨਵੇਂ ਨੜਿਨਵੇਂ ਤਰੇਹਠ ਤੇ ਪੈਂਤੀ।
ਹਾਂਜੀ। ਠੀਕ।
ਭਾਜੀ, ਮੈਨੂੰ ਉਹ ਬਾਬੇ ਨਹੀਂ ਚੰਗੇ ਲੱਗਦੇ ਜਿਹੜੇ ਸੋਸ਼ਲ ਮੀਡੀਆ ਖੋਲ ਕੇ ਵਸ਼ੀਕਰਨ ਕਰਾ ਲਓ, ਹਰ ਮੁਸ਼ਕਲ ਦਾ ਹੱਲ ਚੌਵੀਆਂ ਘੰਟਿਆਂ 'ਚ ਕੀਤਾ ਕਰਾਇਆ ਆਊਂ ਕਰ ਦਾਂਗੇ ਤੇ ਜਾਊਂ ਕਰ ਦਾਂਗੇ।
ਹਾਂਜੀ।
ਇਮਾਨਦਾਰੀ ਨਾਲ ਆਪਣੀ ਜ਼ਿੰਦਗੀ ਜੀਓ, ਜੋ ਸੱਚ ਹੈਗਾ ਉਹ ਬੋਲੋ। ਹੁਣ ਰੋਜ਼ ਜ਼ਿੰਦਗੀ ਮੌਤ ਦਾ ਕੰਮ ਕਰੀਦਾ, ਇੰਨੇ ਸੱਪ ਫੜੇ ਆ, ਚਾਰ ਪੰਜ ਹਜ਼ਾਰ ਵੀਡੀਓ ਆ ਨੈੱਟ ਤੇ, ਪਰ ਮੈਂ ਕਿਸੇ ਨੂੰ ਡਰਾਉਂਦਾ ਹੀ ਨਹੀਂ।
ਸਹੀ ਗੱਲ।
ਤੁਸੀਂ ਆਂਦੇ ਜੇ ਕਿੰਨੀ ਵਾਰੀ ਸੱਪ ਨਿਕਲਿਆ ਘਰੇ?
ਚਾਰ ਪੰਜ ਵਾਰ ਮਿਲਿਆ।
ਮੈਂ ਨਾ ਜੇ ਸੱਪ ਘਰੇ ਨਿਕਲੂਗਾ, ਮੈਂ ਕੰਮ ਛੱਡ ਦੂੰ ਇਹ ਚੀਜ਼ਾਂ। ਠੀਕ ਆ, ਅਰਦਾਸ ਬੇਨਤੀ ਅਸੀਂ ਬਾਬਾ ਜੀ ਦੇ ਗਾੜੀ ਆਪਣੇ ਕਰਦੀ ਆ। ਕੁਛ ਚੀਜ਼ਾਂ ਹੁੰਦੀਆਂ ਵਾ ਘਰ ਦੇ ਵਿੱਚ ਰੱਖਣ ਲਈ, ਉਹ ਸੱਪ ਨਹੀਂ ਆਊਗਾ। ਤੁਸੀਂ ਮੇਰਾ ਪੇਜ ਖੋਲ ਲਿਓ, ਮੈਂ ਨਾ ਤਾਂ ਕਦੀ ਬੀਨ ਖੜੀ ਆ, ਅੱਜ ਤੱਕ ਨਹੀਂ ਮੈਂ ਕਦੀ ਬੀਨ ਖੜੀ ਸੱਪ ਫੜਨ ਲੱਗਿਆ।
ਠੀਕ।
ਇਹ ਨਹੀਂ ਕਿ ਮੈਨੂੰ ਬੀਨ ਵਜਾਉਣੀ ਨਹੀਂ ਆਉਂਦੀ, ਸਾਰਾ ਕੁਝ ਕਰ ਲਈ, ਪਰ ਮੈਂ ਕਦੀ ਡਰਾਮਾ ਡਰੂਮਾ ਨਹੀਂ ਕੀਤਾ।
ਹਾਂਜੀ। ਹਾਂਜੀ।
ਹੁਣ ਜਿਹੜੇ ਆ ਗਿੱਦੜ ਸਿੰਗੀ ਦਿੰਦੇ ਆ ਵੀ ਪੈਸੇ ਆਉਣ, ਉਹ ਆਉਣ, ਜੋ ਆਉਣ, ਜੇ ਗਿੱਦੜ ਸਿੰਗੀ ਨਾ ਪੈਸੇ ਆਉਣ ਤਾਂ ਉਹ ਕਿਉਂ ਰੋਟੀ ਮੰਗ ਕੇ ਖਾਂਦਾ?
ਹਾਂਜੀ, ਹਾਂਜੀ, ਹੁੰਦਾ ਹੁੰਦਾ।
ਸਹੀ ਗੱਲ ਹੈ ਯਾਰ, ਆਹੋ ਉਹ ਰੋਟੀ ਮੰਗਦੇ ਖਾਂਦੇ।
ਆਲੂ ਦਾ ਪੰਜਾ ਲੈ ਲਓ, ਕਾਲੀ ਬਿੱਲੀ ਦੀ ਜੇਰ ਲੈ ਲਓ, ਕੰਮ ਸਿੱਧੇ ਹੋ ਜਾਣਗੇ।
ਹਾਂਜੀ।
ਜੇ ਵਾਹਿਗੁਰੂ ਇਹ ਚੀਜ਼ਾਂ ਨਾਲ ਕੰਮ ਸਿੱਧੇ ਹੋਣ ਤੇ ਫੇਰ ਉਹ ਰੋਟੀ ਕਿਉਂ ਮੰਗ ਕੇ ਖਾਣ?
ਹਾਂਜੀ ਹਾਂਜੀ। ਆਹੋ, ਉਹ ਮੰਗ ਕੇ ਖਾਂਦਾ, ਸਹੀ ਗੱਲ।
ਮੇਰੇ ਹੁਣ ਕਈ ਦੋਸਤ ਮੇਰੇ ਨਾਲ ਲੱਗਦੇ ਆ, ਹੁਣ ਜਿੱਦਾਂ ਸੱਪ ਕੱਟਿਆ, ਉਹ ਕਹਿ ਦਿੰਦੇ ਆ ਜੀ ਆਹ ਸਾਡੇ ਕੋਲ ਮਣਕਾ ਹੈਗਾ, ਮਣਕਾ ਲੈ ਲਓ, ਹਰ ਇੱਕ ਸੱਪ ਤੇ ਕੰਮ ਕਰੂਗਾ।
ਹਾਂਜੀ।
ਹਾਂਜੀ।
ਸਿਰਫ ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ, ਪੜ੍ਹੇ ਲਿਖੇ ਜੇ ਚਲੋ ਸਾਰੇ ਮੇਰੇ ਭਰਾ, ਜੇ ਮਣਕਾ ਸੱਪ ਲੜੇ ਦਾ ਹੱਲ ਹੋਏ ਤਾਂ ਅੱਜ ਦੇ ਟਾਈਮ 'ਚ ਵਾਹਿਗੁਰੂ ਦੀ ਕੀਮਤ ਕਿੰਨੀ ਹੋਏ?
ਹਾਂਜੀ।
ਲੱਖਾਂ ਰੁਪਈਆ।
ਲੱਖਾਂ ਰੁਪਈਏ।
ਲੱਖਾਂ ਰੁਪਈਆ ਦੇ ਆ।
ਤੁਹਾਡੇ ਕੋਲ ਮਣਕਾ, ਤੁਹਾਡੇ ਏਰੀਏ 'ਚ ਤੁਹਾਡਾ ਕਿੰਨਾ ਨਾਂ ਹੋਏ?
ਹਾਂਜੀ।
ਮਣਕਾ ਕੋਈ ਨਹੀਂ ਹੁੰਦਾ ਤੇ ਨਾ ਹੀ ਮਣਕਾ ਕੰਮ ਕਰਦਾ।
ਅੱਛਾ।
ਮਣਕੇ ਨੇ ਕੰਮ ਕਰਨਾ ਜੇ ਬਿਨਾਂ ਜ਼ਹਿਰ ਵਾਲਾ ਸੱਪ ਲੜਿਆ।
ਹਾਂਜੀ।
ਜੇ ਤੁਸੀਂ ਟਾਈਮ ਨਾਲ ਮੈਨੂੰ, ਚਲੋ ਬੱਚਾ ਠੀਕ ਆ, ਬੱਚਾ ਠੀਕ ਆ, ਕੁੜੀਆਂ ਠੀਕ ਆ, ਜੇ ਤੁਸੀਂ ਮੈਨੂੰ ਉਦੋਂ ਪਹਿਲੇ ਦਿਨ ਟਾਈਮ ਨਾਲ ਫੋਨ ਕਰ ਲੈਂਦੇ, ਸਾਰਾ ਕੁਝ ਹੋ ਜਾਂਦਾ।
ਹਾਂਜੀ। ਹਾਂਜੀ, ਹਾਂਜੀ, ਪਤਾ ਨਹੀਂ।
ਇੱਥੋਂ ਤੱਕ ਬੱਚੇ ਨੂੰ ਆਪਾਂ ਪਹੁੰਚਣ ਹੀ ਨਹੀਂ ਦੇਣਾ।
ਇਹ ਗੱਲ ਹੈ।
ਦੋਸਤੋ, ਅਰਦਾ- ਅਰਦਾਸ ਬੇਨਤੀ ਕਰੋ ਗੁਰੂ ਘਰ ਜਾ ਕੇ ਸੱਚੇ ਪਾਤਸ਼ਾਹ ਵਾਹਿਗੁਰੂ ਦੇ ਅਗਾੜੀ। ਮੈਂ ਤੁਹਾਨੂੰ ਉਹ ਵੀ ਵੀਡੀਓ ਪਾਵਾਂਗਾ ਗੁੜੀਆ ਦੀ ਕੀ ਹਾਲਤ ਸੀ। ਸਾਰੇ ਜਣੇ ਅਰਦਾਸ ਬੇਨਤੀ ਕਰਿਓ ਕਿ ਪਰਮਾਤਮਾ ਕਿਸੇ ਦੇ ਧੀ ਪੁੱਤ ਤੇ ਇਹੋ ਜਿਹਾ ਟਾਈਮ ਨਾ ਲਿਆਏ, ਪਰ ਫੇਰ ਵੀ ਐਮਰਜੈਂਸੀ ਜੇ ਕਿਸੇ ਤੇ ਇਹੋ ਜਿਹਾ ਟਾਈਮ ਆਉਂਦਾ ਵਾ ਤੇ ਮੇਰੀ ਚਾਰ ਪੰਜ ਹਜ਼ਾਰ ਵੀਡੀਓ ਆ ਨੈਟ ਤੇ, ਮੈਂ ਅਜੇ ਵੀ ਜੀਂਦਾ ਵਾ।
ਠੀਕ ਹੈ।
ਲਾਈਫ ਦੇ ਵਿੱਚ ਦਵਾਈਆਂ ਸਭ ਕੁਝ ਨਹੀਂ ਹੁੰਦੀਆਂ, ਕਿਸੇ ਵੇਲੇ ਦਵਾਈ ਨਹੀਂ ਕੰਮ ਕਰਦੀ ਤੇ ਜਿਹੜੇ ਮਾਲਕ ਦੀ ਤੁਸੀਂ ਸੇਵਾ ਕਰਦੇ ਹੋ ਨਾ ਨਾਂ ਵੀ ਕੰਮ ਕਰ ਜਾਂਦਾ। ਤੇ ਬਾਕੀ ਕਿਸੇ ਨੂੰ ਲੋੜ ਪੈਂਦੀ ਆ, ਮੈਨੂੰ ਯਾਦ ਕਰੋ। ਨੰਬਰ ਹੈਗਾ ਜੇ ਪਚਾਨਵੇਂ ਬਾਨਵੇਂ ਨੜਿਨਵੇਂ ਤਰੇਹਠ ਤੇ ਪੈਂਤੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।